ਸਤਿ ਸ਼੍ਰੀ ਅਕਾਲ। ਢਿੱਲੋਂ ਸਾਹਿਬ, ਅੱਜ ਮੈਂ ਤੁਹਾਨੂੰ ਖੁਸ਼ੀ ਵਾਲੀ ਖਬਰ ਸੁਣਾਉਣਾ ਜੀ। ਅੱਜ ਸਾਡੇ ਘਰੇ ਜਾਣੀ ਕਿ ਦੋ ਬਰਥਡੇ ਆ, ਇੱਕ ਸਰਦਾਰਨੀ ਆਪਣੀ ਮੇਰੀ ਵਾਈਫ ਦਾ ਤੇ ਦੂਸਰਾ ਦੋਹਤੀ ਹੈ ਜੀ ਸਾਡੀ, ਤੇ ਉਹ ਇੱਕ ਸਾਲ ਦੀ ਹੋ ਗਈ ਆ, ਰਾਬੀਆ ਕੌਰ ਖਿੰਡਾ। ਮੈਂ ਪੂਰੇ ਖਿੰਡਾ ਪਰਿਵਾਰ ਨੂੰ ਆਪਣੇ ਵੱਲੋਂ, ਜਾਣੀ ਕਿ ਸਾਡੇ ਵੱਲੋਂ, ਸੁਖਵਿੰਦਰ ਸਿੰਘ ਚੰਦੀ ਪੂਰੇ ਪਰਿਵਾਰ ਵੱਲੋਂ ਰਾਬੀਆ ਕੌਰ ਖਿੰਡਾ, ਉਹਨਾਂ ਦੇ ਦਾਦਾ, ਸੌਰੀ, ਉਹਨਾਂ ਦੇ ਦਾਦਾ ਦਾਦੀ ਸਰਦਾਰ ਬਖਸ਼ੀਸ਼ ਸਿੰਘ ਖਿੰਡਾ, ਰਣਜੀਤ ਕੌਰ ਖਿੰਡਾ, ਪੂਰੇ ਪਰਿਵਾਰ ਨੂੰ ਤੇ ਨਾਲ ਹੀ ਜਿਹੜਾ ਰਾਬੀਆ ਦਾ ਡੈਡੀ ਆ ਪ੍ਰਭਦੀਪ ਸਿੰਘ ਖਿੰਡਾ ਤੇ ਰੁਪਿੰਦਰਜੀਤ ਕੌਰ ਖਿੰਡਾ, ਸਾਰਿਆਂ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੇ ਆ। ਪ੍ਰਮਾਤਮਾ ਕਰੇ ਹੌਲੀ ਬੱਚਾ ਵੱਡਾ ਹੋਵੇ, ਚੰਗੀ ਵਿੱਦਿਆ ਪ੍ਰਾਪਤ ਕਰੇ, ਕਿਉਂਕਿ ਬੱਚੇ ਜਿਨ੍ਹਾਂ ਦੇ ਘਰ ਦੇ ਵਿੱਚ ਹੁੰਦੇ ਆ ਜੀ, ਉੱਥੋਂ ਹੀ ਸਾਰਾ ਕੁਛ ਖੁਸ਼ੀਆਂ ਖੇੜੇ ਉਸ ਘਰ ਦੇ ਵਿੱਚ ਹੀ ਹੁੰਦੇ ਜਿੱਥੇ ਬੱਚੇ ਹੁੰਦੇ। ਪ੍ਰਮਾਤਮਾ ਇਹ ਦਾਤ ਹਰੇਕ ਨੂੰ ਦੇਵੇ। ਤੇ ਅੱਜ ਦੋ ਬਰਥਡੇ ਆ ਜੀ, ਨਾਨੀ ਦੋਹਤੀ ਦਾ, ਮੇਰੀ ਸਿੰਘਣੀ ਦਾ ਵੀ ਤੇ ਉਹਦੀ ਸਾਡੀ ਦੋਹਤੀ ਦਾ ਵੀ। ਬਹੁਤ ਬਹੁਤ ਸਾਰਿਆਂ ਨੂੰ ਅਸੀਂ ਯਾਨੀ ਕਿ ਪੂਰੇ ਖਿੰਡਾ ਪਰਿਵਾਰ ਨੂੰ ਤੇ ਯਾਨੀ ਕਿ ਸਾਡੇ ਆਪਾਂ ਇਹ ਵੀ ਕਹਿ ਦਿੰਦੇ ਮੇਰੇ ਸਹੁਰਿਆਂ ਦਾ ਪਰਿਵਾਰ ਆ ਜੀ, ਉਹਨਾਂ ਦੀ ਕੁੜੀ ਆ ਤੇ ਯਾਨੀ ਕਿ ਸਿੰਘਣੀ, ਤੇ ਉਹਨਾਂ ਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜਨਮ ਦਿਨ ਦੀਆਂ। ਜੀ ਢਿੱਲੋਂ ਸਾਹਿਬ।
ਬਿਲਕੁਲ ਜੀ, ਸਾਰੇ ਦੋਨਾਂ ਪਰਿਵਾਰਾਂ ਨੂੰ ਨਹੀਂ, ਮੈਂ ਤਿੰਨਾਂ ਪਰਿਵਾਰਾਂ ਨੂੰ ਕਹੂੰਗਾ ਮੁਬਾਰਕਬਾਦ ਤੁਹਾਨੂੰ ਕਹੂੰਗਾ, ਤੁਹਾਡੇ ਇਨਲਾਜ਼ ਨੂੰ ਕਹੂੰਗਾ, ਬੇਟੀ ਤੇ ਉਹਦੇ ਜਿਹੜੇ ਹੈਗੇ ਇਨਲਾਜ਼, ਉਹਨਾਂ ਨੂੰ।
ਜੀ।
ਤਿੰਨ ਪਰਿਵਾਰ ਹੈ ਜਿਨ੍ਹਾਂ ਦੇ ਵਿੱਚ ਅੱਜ ਖੁਸ਼ੀ ਦਾ ਦਿਨ ਹੈ। ਬਹੁਤ ਬਹੁਤ ਮੁਬਾਰਕਾਂ ਦਿਲ ਦੀਆਂ ਗਹਿਰਾਈਆਂ ਚੋਂ।
Thank you ਜੀ, thank you. ਆ ਢਿੱਲੋਂ ਸਾਹਿਬ, ਖਬਰਾਂ ਜ਼ਰੂਰੀ ਸੀਗੀਆਂ ਤੇ ਅੱਜ ਬਰਥਡੇ ਵੀ ਸੀਗਾ ਤੇ ਘਰੇ ਪ੍ਰੋਗਰਾਮ ਆ, ਪਰ ਮੈਂ ਕਿਹਾ ਨਹੀਂ, ਇਹ ਪ੍ਰੋਗਰਾਮ ਨਹੀਂ ਛੱਡਣਾ ਭਾਵੇਂ ਕੁਝ ਵੀ ਹੋ ਜਾਵੇ। ਕੇਜਰੀਵਾਲ ਨਾਲ ਸੰਬੰਧਿਤ ਦੋ ਪਟੀਸ਼ਨਾਂ ਵੱਖ-ਵੱਖ ਅਦਾਲਤਾਂ ਨੇ ਕੀਤੀਆਂ ਰੱਦ। ਏਮਜ਼ MedicalBoard ਨੂੰ ਜਿਹੜਾ ਕਿਹਾ ਵੀ ਤੁਸੀਂ ਕਮੇਟੀ ਬਣਾਓ, ਚੈੱਕ ਕਰੋ ਵੀ ਅਰਵਿੰਦ ਕੇਜਰੀਵਾਲ ਜਿਹੜਾ ਕਿੰਨੇ ਕੁ ਅਫੈਕਟਡ ਆ, ਉਹਨੂੰ Insulin ਦੀ ਲੋੜ ਹੈ ਨਹੀਂ ਹੈ, ਸਾਰਾ ਕੁਝ ਰਿਪੋਰਟ ਦਿਓ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਚੰਦੀ ਸਾਹਿਬ, ਇਹ ਜਿਹੜੀਆਂ ਦੋ ਪਟੀਸ਼ਨ ਹੈ ਇਹ ਅਲੱਗ-ਅਲੱਗ ਹੈ ਇੱਕ ਪਟੀਸ਼ਨ ਦਾਇਰ ਕੀਤੀ ਹੋਈ ਸੀ ਖੁਦ ਕੇਜਰੀਵਾਲ ਸਾਹਿਬ ਨੇ ਉਹਨਾਂ ਨੇ ਰਾਊਜ਼ ਐਵਨਿਊ ਕੋਰਟ, ਜਿਹਨੂੰ ਆਪਾਂ ਟ੍ਰਾਇਲ ਕੋਰਟ ਕਹਿ ਦਿੰਦੇ ਹਾਂ, ਜਿੱਥੇ ਉਹਨਾਂ ਦਾ ਮੁਕੱਦਮਾ ਚੱਲਦਾ, ਉੱਥੇ ਦਾਇਰ ਕੀਤੀ ਹੈ।
ਜੀ। ਜੀ।
ਉਹਦੇ ਰਾਹੀਂ ਉਹਨਾਂ ਨੇ ਡਿਮਾਂਡ ਕੀਤੀ ਸੀ ਕਿ ਮੇਰੇ ਜਿਹੜੇ ਡਾਕਟਰ ਹੈ ਉਹ ਡਾਕਟਰ ਸਾਹਿਬ ਨੂੰ ਡੇਲੀ ਪੰਦਰਾਂ ਕੁ ਮਿੰਟ ਮੇਰੇ ਨਾਲ ਵੀਡੀਓ ਕਾਨਫਰੰਸ ਦੇ ਜ਼ਰੀਏ ਗੱਲ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਮੈਂ ਸ਼ੂਗਰ ਦਾ ਪੇਸ਼ੈਂਟ ਆ ਔਰ ਮੈਨੂੰ Insulin ਮਿਲ ਨਹੀਂ ਰਹੀ। ਮੈਂ ਆਪਣੇ ਬਾਡੀ ਨੂੰ ਕਿਸ ਤਰ੍ਹਾਂ ਸਟੇਬਲ ਰੱਖਣਾ, ਇਹਦੇ ਬਾਰੇ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਨਾ ਬਹੁਤ ਜ਼ਰੂਰੀ ਹੈ ਇਹ ਜਦੋਂ ਪਟੀਸ਼ਨ ਉਹਨਾਂ ਨੇ ਦਾਇਰ ਕੀਤੀ ਸੀ ਤਾਂ ਇਹਦਾ ਫਿਰ ਜਵਾਬ ਮੰਗਿਆ ਸੀ ਈਡੀ ਤੋਂ।
ਜੀ। ਜੀ।
ਪਿਛਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਡਿਸਕਸ ਕਰ ਚੁੱਕੇ ਹਾਂ, ਈਡੀ ਨੇ ਜਿਹੜਾ ਇਹਦਾ ਜਵਾਬ ਦਿੱਤਾ ਬੜਾ ਨਕਾਰਾਤਮਕ ਦਿੱਤਾ।
ਜੀ।
ਉਹਨਾਂ ਨੇ ਕਿਹਾ ਜੀ ਅਸਲ ਦੇ ਵਿੱਚ ਹੈ ਕਿ ਇਹ Insulin ਲੈ ਹੀ ਨਹੀਂ ਰਹੇ। ਇਹਨਾਂ ਦੇ ਇੱਕ ਡਾਕਟਰ ਹੈ ਜਿਹੜੇ ਬਾਹਰ ਹੈ, ਆਪਣੇ ਸ਼ਾਇਦ ਤੇਲੰਗਾਨਾ 'ਚ ਹੈ, ਉਹਨਾਂ ਨੇ ਇਹਨਾਂ ਨੂੰ ਇੱਕ ਵੱਖਰੀ ਕਿਸਮ ਦੀ ਦਾ ਜਿਹੜਾ ਟ੍ਰੀਟਮੈਂਟ ਦਿੱਤਾ ਵਾ, ਸ਼ਾਇਦ ਉਹ ਹੈ ਦੂਜਾ ਉਹਨਾਂ ਦਾ ਇਲਜ਼ਾਮ ਬੜਾ ਭੈੜਾ ਹੈ ਈਡੀ ਵਾਲਿਆਂ ਦਾ।
ਜੀ।
ਉਹਨਾਂ ਨੇ ਕਿਹਾ ਜੀ ਕੇਜਰੀਵਾਲ ਸਾਹਿਬ ਉਹ ਚੀਜ਼ਾਂ ਖਾਂਦੇ ਹੈ ਜਿਹੜੀਆਂ ਚੀਜ਼ਾਂ ਦੇ ਨਾਲ ਸ਼ੂਗਰ ਵਧੇ। ਭਾਵ ਉਹ ਕਹਿੰਦੇ ਵੀ ਇਹ ਪੂਰੀ ਆਲੂ ਵੀ ਛਕਦੇ ਹੈ, ਇਹ ਅੰਬ ਵੀ ਖਾਂਦੇ ਹੈ ਔਰ ਇਹ ਮਿਠਾਈ ਵੀ ਖਾਂਦੇ ਹੈ। ਇੱਥੇ ਮੈਂ ਇਹ ਵੀ ਜ਼ਿਕਰ ਕਰ ਦਵਾਂ ਕਿ ਕੇਜਰੀਵਾਲ ਸਾਹਿਬ ਦੇ ਪਰਿਵਾਰ ਨੂੰ ਇਹ ਇਜਾਜ਼ਤ ਦਿੱਤੀ ਗਈ ਹੈ ਕਿ ਡੇਲੀ ਉਹਨਾਂ ਦਾ ਖਾਣਾ ਉਹ ਜੇਲ੍ਹ ਦੇ ਵਿੱਚ ਪੁੱਜਦਾ ਕਰਨ, ਕਿਉਂਕਿ ਕੋਰਟ ਨੇ ਵੀ ਮਹਿਸੂਸ ਕੀਤਾ ਸੀ ਕਿ ਜਿਸ ਬੰਦੇ ਨੂੰ ਸ਼ੂਗਰ ਵਰਗੀ ਬਿਮਾਰੀ ਹੋਵੇ, ਅਗਰ ਉਹਦੇ ਵਾਸਤੇ ਕੋਈ ਖਾਣਾ ਪ੍ਰਸਕ੍ਰਾਈਬ ਕੀਤਾ ਵਾ ਤਾਂ ਉਹ ਖਾਣਾ ਹੀ ਉਹਨੂੰ ਮਿਲਣਾ ਚਾਹੀਦਾ ਪਰਿਵਾਰ ਵੱਲੋਂ।
ਜੀ।
ਪਰ ਕੱਲ ਜਦੋਂ ਸੁਣਵਾਈ ਹੋਈ, ਕੋਰਟ ਨੇ ਹੈਰਾਨੀ ਪ੍ਰਗਟ ਕੀਤੀ, ਕਹਿੰਦੇ ਆ ਕੀ ਹੋ ਗਿਆ, ਜੋ ਡਾਕਟਰ ਨੇ ਖਾਣਾ ਪ੍ਰਸਕ੍ਰਾਈਬ ਕੀਤਾ ਕਹਿੰਦੇ ਉਹ ਤਾਂ ਖਾਣਾ ਹੀ ਨਹੀਂ ਹੈਗਾ, ਖਾਣਾ ਉਹਦੇ ਉਲਟ ਕਿਵੇਂ ਦਿੱਤਾ ਜਾ ਰਿਹਾ ਹੈ।
ਜੀ।
ਹਾਲਾਂਕਿ ਕੇਜਰੀਵਾਲ ਹੋਰਾਂ ਨੇ ਉਹਦਾ ਰਿਬਟਲ ਦਿੱਤਾ ਸੀ, ਜਵਾਬ ਦਾ ਜਵਾਬ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਇਹ ਕਿਵੇਂ ਹੋ ਸਕਦਾ ਕਿ ਮੈਂ ਮਠਿਆਈ ਖਾਂਦਾ ਹੋਵਾਂ, ਮੈਂ ਅੰਬ ਖਾਂਦਾ ਹੋਵਾਂ, ਕਿਉਂਕਿ ਈਡੀ ਦਾ ਇਹ ਕਹਿਣਾ ਸੀ ਕਿ ਇਹ ਸਾਰਾ ਕੁਝ ਜੋ ਇਹ ਕਰ ਰਹੇ ਹੈ ਇਸ ਕਰਕੇ ਕਰਦੇ ਆ ਕਿ ਇਹਨਾਂ ਦੀ ਹਾਲਤ ਥੋੜੀ ਖਰਾਬ ਹੋਵੇ ਔਰ ਫਿਰ ਕੋਰਟ ਦੇ ਵਿੱਚ ਜਾਣ ਤੇ ਕੋਰਟ 'ਚੋਂ ਜ਼ਮਾਨਤ ਹਾਸਲ ਕਰ ਲੈਣ।
ਜੀ। ਜੀ।
ਕੇਜਰੀਵਾਲ ਉਹਨਾਂ ਦਾ ਕਹਿਣਾ ਸੀ ਕਿ ਨਹੀਂ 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 ਐਸੀ ਗੱਲ ਨਹੀਂ, ਮੈਂ ਇਹ ਥੋੜਾ ਵੀ ਜ਼ਮਾਨਤ ਲੈਣ ਵਾਸਤੇ ਮੈਂ ਆਪਣੇ ਆਪ ਨੂੰ ਅਧਰੰਗ ਦੇ ਹਵਾਲੇ ਥੋੜਾ ਕਰੂੰਗਾ, ਮੇਰੀ ਬਾਡੀ ਨੂੰ ਅਧਰੰਗ ਹੋ ਸਕਦਾ ਸ਼ੂਗਰ ਦੇ ਨਾਲ। ਉਹਨਾਂ ਨੇ ਕਿਹਾ ਸੀ, ਪਰ ਕੱਲ ਕੋਰਟ ਨੇ ਕਿਹਾ ਕਿ ਗੜਬੜ ਲੱਗਦੀ ਹੈ।
ਜੀ।
ਕੋਰਟ ਨੇ ਮਤਲਬ ਜੋ ਈਡੀ ਨੇ ਕਿਹਾ ਸੀ ਕਿ ਜੀ ਇਹ ਮਠਿਆਈ ਖਾਂਦੇ ਆ, ਉਹ ਗੱਲ ਮੰਨੀ ਹੈ। ਇੱਥੇ ਇਹ ਜ਼ਿਕਰ ਕਰਨਾ ਵੀ ਕੁਥਾ ਨਹੀਂ ਹੋਊਗਾ, ਕਿਉਂਕਿ ਉਹਨਾਂ ਦੇ ਪਰਿਵਾਰ ਨੇ ਵੀ ਇਹਦੀ ਤੇ ਉਹਨਾਂ ਦੀ ਜਿਹੜੀ ਪਾਰਟੀ ਹੈ ਉਹਨਾਂ ਨੇ ਵੀ ਇਹਦਾ ਜਿਹੜਾ ਸਪਸ਼ਟੀਕਰਨ ਦਿੰਦਿਆਂ ਸਪਸ਼ਟ ਕਿਹਾ ਸੀ। ਆਤਸ਼ੀ ਦੀ ਪ੍ਰੈਸ ਕਾਨਫਰੰਸ ਸਾਡੇ ਦਰਸ਼ਕ ਸਾਹਿਬਾਨ ਨੇ ਦੇਖੀ ਹੋਣੀ ਹੈ। ਆਤਸ਼ੀ ਜਿਹੜੀ ਇਹਨਾਂ ਦੀ ਬੜੀ ਤੇਜ਼ ਤਰਾਰ ਲੀਡਰ ਹੈ, ਉਹਨੇ ਕਿਹਾ ਸੀ ਜੀ ਆਪਣੀ ਉਹ ਰਾਮਨਵਮੀ ਵਾਲੇ ਦਿਨ ਕਹਿੰਦੇ ਪ੍ਰਸ਼ਾਦ ਦੇ ਰੂਪ ਦੇ ਵਿੱਚ ਉਹਨਾਂ ਨੂੰ ਆਲੂ ਪੂਰੀ ਭੇਜੀ ਗਈ ਸੀ ਤੇ ਉਹਨਾਂ ਨੇ ਛਕ ਲਈ।
ਜੀ।
ਦੇਖੋ ਗੱਲ ਆ ਵੀ ਆਪਣੇ ਸਾਰਿਆਂ ਦੇ ਜਿਹੜੇ ਤਿੱਥ ਤਿਉਹਾਰ ਆਉਂਦੇ ਆ, ਸਾਰੇ ਧਰਮਾਂ 'ਚ ਆਉਂਦੇ ਆ, ਖੁਸ਼ੀ ਦੇ ਮੌਕੇ ਆਉਂਦੇ ਆ, ਗਮੀ ਦੇ ਮੌਕੇ ਵੀ ਆਉਂਦੇ ਆ। ਤੁਸੀਂ ਅੱਜ ਖੁਸ਼ੀ ਜ਼ਾਹਰ ਕੀਤੀ ਹੈ, ਦੋ ਵਸਦੇ ਆ ਤੁਹਾਡੇ ਘਰ ਦੇ ਵਿੱਚ, ਪਰ ਇਹ ਸਾਰਾ ਕੁਝ ਖਾਣ ਪੀਣ ਦੇ ਮੌਕੇ ਤੇ ਆਪਾਂ ਇੰਨਾ ਕੁ ਤਾਂ ਖਿਆਲ ਰੱਖਦੇ ਆ ਨਾ ਕਿ ਸਾਡੀ ਸਿਹਤ ਨੂੰ ਕੋਈ ਡੇਂਜਰ ਨਾ ਹੋਵੇ।
ਜੀ। ਜੀ।
ਤੁਹਾਡੀ ਧਾਰਮਿਕ ਸ਼ਰਧਾ ਹੋ ਸਕਦੀ ਹੈ, ਆਪਾਂ ਗੁਰੂ ਘਰਾਂ 'ਚ ਜਾਂਦੇ ਆ, ਬਹੁਤ ਵਾਰੀ ਜਦੋਂ ਉੱਥੇ ਦੇਗ ਵਰਤਾਈ ਜਾਂਦੀ ਹੈ, ਬਹੁਤ ਸਾਰੇ ਲੋਕਾਂ ਨੂੰ ਸ਼ੂਗਰ ਵਗੈਰਾ ਹੁੰਦੀ ਹੈ ਔਰ ਉਹ ਕਹਿੰਦੇ ਆ ਜੀ ਕਿਣਕਾ ਥੋੜੀ ਜਿਹੀ ਦੇ ਦਿਓ, ਅਸੀਂ ਮਤਲਬ ਦੇਗ ਦੇ ਰੂਪ ਦੇ ਵਿੱਚ ਲੈਂਦੇ ਆ, ਲੇਕਿਨ ਜਿਹੜੀ ਸਾਨੂੰ ਹਾਰਮ ਕਰੇ ਜ਼ਿਆਦਾ ਉਹਦੇ ਵਿੱਚ ਖੰਡ ਵਗੈਰਾ ਹੋਊਗੀ, ਘਿਓ ਹੋਊਗਾ, ਇਹ ਸਾਡੇ ਵਾਸਤੇ ਠੀਕ ਨਹੀਂ। ਪਰ ਉਹ ਆਪਣੀ ਰਸਮ ਵੀ ਅਦਾ ਕਰਦੇ, ਇੱਥੇ ਉਹ ਰਸਮ ਅਦਾ ਕਿਉਂ ਨਹੀਂ ਕੀਤੀ ਗਈ? ਔਰ ਫਿਰ ਜਿਹੜੀਆਂ ਵਾਰ-ਵਾਰ ਪਟੀਸ਼ਨਾਂ ਪੈਂਦੀਆਂ, ਪਟੀਸ਼ਨਾਂ ਕੀ ਦਰਸਾਉਂਦੀਆਂ? ਇਹ ਤੋਂ ਪਹਿਲਾਂ ਆਪਾਂ ਦੇਖੀਏ ਸਤਿੰਦਰ ਜੈਨ ਹੋਰੀ, ਉਹ ਵੀ ਅੰਦਰ ਰਹੇ ਸੀ। ਅੰਦਰ ਜਾ ਕੇ ਪਤਾ ਲੱਗਦਾ ਕਿ ਤੁਸੀਂ ਜਦੋਂ ਲੋੜ ਤੋਂ ਵੱਧ ਅੰਦਰ ਰਹਿੰਦੇ ਹੋ ਤੇ ਉਹਦਾ ਖਮਿਆਜਾ ਕਿੰਨਾ ਭੁਗਤਣਾ ਪੈਂਦਾ, ਬੰਦੇ ਦੀ ਹਾਲਤ ਕੀ ਹੁੰਦੀ ਹੈ।
ਜੀ।
ਇਹ ਸਤਿੰਦਰ ਜੈਨ ਉਹੀ ਹੈ ਜਿਹੜੇ ਹੈਲਥ ਮਿਨਿਸਟਰ ਵੀ ਰਹੇ ਹੈ ਔਰ ਇਹ ਜੇਲ੍ਹ ਮੰਤਰੀ ਵੀ ਰਹੇ ਹੈ। ਤੇ ਮੇਰਾ ਸਵਾਲ ਫਿਰ ਇੱਥੇ ਆਉਂਦਾ, ਸਾਡੇ ਦਰਸ਼ਕ ਵੀ ਇਹ ਸਵਾਲ ਖੜਾ ਕਰਨਗੇ, ਮੈਨੂੰ ਲੱਗਦੀ ਹੈ ਉਮੀਦ ਹੈ ਕਿ ਜਦੋਂ ਦਵਿੰਦਰਪਾਲ ਸਿੰਘ ਭੁੱਲਰ ਅੰਦਰ ਸੀ, ਉਹਨਾਂ ਦੀ ਜਿਹੜੀ ਹੈਗੀ ਹੈ ਰਿਹਾਈ ਹੋਣ ਵਾਲੀ ਸੀ, ਅੱਜ ਵੀ ਅੰਦਰ ਆ ਵਿਚਾਰਾ, ਅੱਜ ਉਹ ਪਟਿਆਲਾ ਦੀ ਜੇਲ੍ਹ, ਸੌਰੀ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਹੈ, ਉਹ ਅੰਦਰ ਆ ਤੇ ਉਹਦਾ ਜਿਹੜੀ ਪ੍ਰੀ ਮੈਚੁਰ ਜਿਹੜੀ ਹੈਗੀ ਹੈ ਰਿਹਾਈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵਕਤ ਤੋਂ ਪਹਿਲਾਂ ਵਾਲੀ ਰਿਹਾਈ ਉਮਰ ਕੈਦ ਦੇ ਵਿੱਚ, ਉਹ ਹੋ ਸਕਦੀ ਹੈ।
ਜੀ।
ਉਹਨਾਂ ਨੇ ਆਪਣਾ ਕੇਸ ਜਿਹੜਾ ਇਹਨਾਂ ਕੋਲੇ ਭੇਜਿਆ, ਲੇਕਿਨ ਇਹਨਾਂ ਨੇ ਕੇਸ ਨੂੰ ਰਿਜੈਕਟ ਕਰਤਾ ਸੀ। ਇੱਕ ਵਾਰੀ ਨਹੀਂ ਕੀਤਾ, ਕਈ ਵਾਰੀ ਕੀਤਾ।
ਉਹ ਸਤਿੰਦਰ ਜੈਨ ਵੀ ਮੈਡੀਕਲ ਬੇਸ ਦੇ ਉੱਤੇ ਬਾਹਰ ਆਇਆ ਸੀ।
ਜੀ।
ਉਹਨੇ ਆ ਕੇ ਆਪਣਾ ਟ੍ਰੀਟਮੈਂਟ ਕਰਵਾਇਆ, ਲੇਕਿਨ ਬਾਅਦ ਦੇ ਵਿੱਚ ਜਿਹੜੀ ਉਹਦੀ ਜੇ ਉਹਦੀ ਜਿਹੜੀ ਇੰਟਰਮ ਬੇਲ ਦਿੱਤੀ ਸੀ, ਕੋਰਟ ਨੇ ਰੱਦ ਕਰਤੀ, ਉਹਨੂੰ ਵਾਪਸ ਫਿਰ ਜੇਲ੍ਹ ਦੇ ਵਿੱਚ ਜਾਣਾ ਪੈ ਗਿਆ।
ਜੀ।
ਸੋ ਇਹ ਇੱਕ ਤਾਂ ਇਹ ਮਾਮਲਾ ਸੀ ਜਿਹੜਾ ਕੇਜਰੀਵਾਲ ਸਾਹਿਬ ਦੀ ਕੱਲ ਉਹਨਾਂ ਨੇ ਬੇਲ ਐਪਲੀਕੇਸ਼ਨ ਜਿਹੜੀ ਉਹ ਆਪਣੀ ਹੈਗੀ ਆ ਰੱਦ ਕੀਤੀ ਹੈ, ਜਿਹੜਾ ਉਹਨਾਂ ਨੇ ਆਪਣੇ ਡਾਕਟਰ ਦੇ ਨਾਲ ਗੱਲ ਕਰਨ ਦੀ ਇਜਾਜ਼ਤ ਮੰਗੀ ਸੀ।
ਹੂੰ
ਨਾਲ ਅਦਾਲਤ ਨੇ ਆਪਣੇ ਪੱਧਰ ਦੇ ਉੱਤੇ ਇੱਕ ਬਹੁਤ ਵਧੀਆ ਫੈਸਲਾ ਲਿਆ।
ਜੀ।
ਅਦਾਲਤ ਨੇ ਏਮਜ਼ ਦੇ ਡਾਇਰੈਕਟਰ ਨੂੰ ਇਹ ਹਦਾਇਤ ਕਰ ਦਿੱਤੀ ਹੈ ਕਿ ਤੁਸੀਂ ਇੱਕ ਬੋਰਡ ਬਣਾਓ, ਜਿਹੜਾ ਬੋਰਡ ਇਹ ਦੇਖੇ ਕਿ ਵਾਕਈ ਕੇਜਰੀਵਾਲ ਸਾਹਿਬ ਦੀ ਹਾਲਤ ਖਰਾਬ ਹੈ।
ਹੂੰ ਹੂੰ
ਇਹ ਬੋਰਡ ਤੈਅ ਕਰੇ ਕਿ ਕੀ ਉਹਨਾਂ ਨੂੰ Insulin ਦੀ ਲੋੜ ਹੈ ਕਿ ਨਹੀਂ ਹੈ।
ਜੀ।
ਇਹ ਤਾਂ ਵੈਸੇ ਡਾਕਟਰ ਤੇ ਨਿਰਭਰ। ਹੁਣ ਇੱਥੇ ਸਵਾਲ ਫਿਰ ਖੜਾ ਹੁੰਦਾ ਹੈ ਕਿ ਆਮ ਬੰਦੇ ਦਾ ਤੇ ਵੀਆਈਪੀ ਦਾ ਕਿੰਨਾ ਫਰਕ ਹੁੰਦਾ ਹੈ।
ਬਿਲਕੁਲ ਜੀ।
ਜੇਲ੍ਹ ਦੇ ਵਿੱਚ ਡਾਕਟਰ ਹੁੰਦੇ ਆ ਜੀ, ਜੇਲ੍ਹ ਦੇ ਵਿੱਚ ਹਸਪੀਟਲ ਹੁੰਦੇ ਆ।
ਜੀ।
ਜਿਹੜੇ ਲੋਕਾਂ ਨੇ ਜੇਲ੍ਹਾਂ ਕੱਟੀਆਂ, ਉਹਨਾਂ ਨੂੰ ਪਤਾ ਕਿ ਜੇਲ੍ਹ ਕੀ ਹੁੰਦੀ ਹੈ। ਕਹਿੰਦੇ ਕਹਾਉਂਦੇ ਬੰਦੇ ਜਿਹੜੇ ਹੈਗੇ ਆ, ਉਹਨਾਂ ਨੂੰ ਤਾਂ ਸਾਰੀਆਂ ਫੈਸਿਲਿਟੀਜ਼ ਮਿਲ ਜਾਂਦੀਆਂ, ਉਹਨਾਂ ਨੂੰ ਬਾਹਰਲੀ ਗਾਰਡ ਲੱਗ ਜਾਂਦੀ ਹੈ, ਉਹ ਪ੍ਰਾਈਵੇਟ ਹਸਪਤਾਲਾਂ ਜਾ ਕੇ ਇਲਾਜ ਕਰਾਉਂਦੇ ਹੈ।
ਹੂੰ ਹੂੰ
ਲੇਕਿਨ ਜਿਹੜੇ ਗਰੀਬ ਗੁਰਬੇ ਦੀ ਔਲਾਦ ਹੁੰਦੀ ਹੈ, ਉਹ ਮਰਦੇ ਆ ਜੇਲ੍ਹਾਂ ਦੇ ਵਿੱਚ।
ਬਿਲਕੁਲ।
ਉਹਨਾਂ ਵਾਸਤੇ ਕਾਨੂੰਨ ਹੋਰ ਤੇ ਵੱਡੇ ਬੰਦਿਆਂ ਵਾਸਤੇ ਹੋਰ ਕਿਉਂ?
ਹੂੰ
ਸਵਾਲ ਅਦਾਲਤ ਨੇ ਚਲੋ ਠੀਕ ਆ ਆਪਣੀ ਕਾਰਵਾਈ ਕੀਤੀ, ਹੁਣ ਕੇਜਰੀਵਾਲ ਸਾਹਿਬ ਦਾ ਖਾਣਾ ਵੀ ਘਰੋਂ ਲਿਆਉਣ ਦੀ ਇਜਾਜ਼ਤ ਦੇ ਦਿੱਤੀ ਉਹਨਾਂ ਨੂੰ।
ਜੀ ਜੀ।
ਜੇ ਉਹਨਾਂ ਨੇ ਪਟੀਸ਼ਨ ਦਾਇਰ ਕੀਤੀ ਹੈ, ਪਟੀਸ਼ਨ ਭਾਵੇਂ ਉਹਨਾਂ ਦੀ ਰੱਦ ਕਰਤੀ, ਲੇਕਿਨ ਕੋਰਟ ਨੇ ਆਪਣੇ ਪੱਧਰ ਤੇ ਕਹਿਤਾ ਜੀ ਏਮਸ ਦੇ ਡਾਕਟਰ ਜਿਹੜੇ ਹੈਗੇ ਆ ਉਹਨਾਂ ਦਾ ਮੈਡੀਕਲ ਕਰਨ ਇੱਕ ਟੀਮ ਬਣਾਈ ਜਾਵੇ।
ਹੂੰ
ਜੇ ਕੇਜਰੀਵਾਲ ਹੋਰੀ ਮੁੱਖ ਮੰਤਰੀ ਹੈ, ਕਿ ਬਾਕੀ ਭਾਰਤ ਦੇ ਜਿਹੜੇ ਨਾਗਰਿਕ ਹੈ ਉਹਨਾਂ ਦੇ ਕੋਈ ਹੱਕ ਹਕੂਕ ਨਹੀਂ ਹੈਗੇ?
ਹੂੰ
ਕੀ ਉਹਨਾਂ ਦੇ ਕੋਈ ਮਨੁੱਖੀ ਅਧਿਕਾਰ ਨਹੀਂ ਹੈਗੇ? ਜੇ ਇਹਨਾਂ ਵਾਸਤੇ ਕੁਝ ਹੋ ਸਕਦਾ ਕਿ ਜਿਹੜੇ ਜੇਲ੍ਹ ਦੇ ਅੰਦਰਲੇ ਹਸਪੀਟਲਸ ਦੀ ਬਜਾਏ ਏਮਸ ਵਰਗੇ ਇੰਸਟੀਚਿਊਟ ਦੇ ਵੱਡੇ ਡਾਕਟਰ ਆ ਕੇ ਉਹਨਾਂ ਦਾ ਕਰ ਸਕਦੇ ਆ, ਤਾਂ ਮੇਰੇ ਖਿਆਲ ਮੁਤਾਬਕ ਇੱਕ ਵਿਤਕਰੇਬਾਜ਼ੀ ਹੈ।
ਹੂੰ ਜੀ।
ਇਹ ਆਮ ਲੋਕਾਂ ਨਾਲ ਵਿਤਕਰੇਬਾਜ਼ੀ ਹੈ। ਇੱਥੇ ਫਿਰ ਸਵਾਲ ਪੈਦਾ ਹੁੰਦਾ ਹੈ ਕਿ ਚਾਹੇ ਦਿੱਲੀ ਹੋਵੇ ਤੇ ਚਾਹੇ ਪੰਜਾਬ ਹੋਵੇ, ਗੱਲ ਆਮ ਆਦਮੀ ਕਲੀਨਿਕ ਦੀ ਚੱਲਦੀ ਹੈ ਕਿ ਜੀ ਆਮ ਆਦਮੀ ਕਲੀਨਿਕ ਬਣਾ ਤੇ ਦਿੱਲੀ ਦੇ ਵਿੱਚ ਉਹਨਾਂ ਨੂੰ ਮੁਹੱਲਾ ਕਲੀਨਿਕ ਕਹਿ ਦਿੰਦੇ, ਇੱਥੇ ਉਹ ਕਹਿੰਦੇ।
ਹੂੰ ਹੂੰ ਜੀ। ਜੀ।
ਹੁਣ ਤੁਸੀਂ ਲੋਕਾਂ ਨੂੰ ਤਾਂ ਛੱਡਦੇ ਹੋ ਸਿਰਫ ਤੇ ਸਿਰਫ ਜਿਹੜੇ ਠੇਕੇ ਦੇ ਡਾਕਟਰਾਂ ਤੇ, ਜਿਨ੍ਹਾਂ ਨੂੰ ਪਰ ਜਿਹੜੇ ਹੈਗੇ ਪੇਸ਼ੈਂਟ ਕਮਿਸ਼ਨ ਮਿਲਦਾ ਹੈ ਕਿ ਤੁਹਾਨੂੰ ਜਿੰਨੇ ਤੁਸੀਂ ਪੇਸ਼ੈਂਟ ਦੇਖੋਗੇ ਉਹਨੇ ਤੁਹਾਨੂੰ ਰੁਪਈਏ ਮਿਲ ਜਾਣਗੇ, ਔਰ ਬਹੁਤੇ ਵਾਰੀ ਉਹ ਪੇਸ਼ੈਂਟ ਵੱਧ ਵੀ ਦਿਖਾ ਦਿੰਦੇ ਆ, ਖਜ਼ਾਨੇ ਨੂੰ ਚੂਨਾ ਵੀ ਲੱਗਦਾ ਹੈ।
ਜੀ। ਹੂੰ ਜੀ।
ਪਰ ਜਦੋਂ ਤੁਸੀਂ ਆਪ ਬਿਮਾਰ ਹੁੰਦੇ ਹੋ ਆਪ ਉਸ ਵੇਲੇ ਤੁਸੀਂ ਫਿਰ ਮੁਹੱਲਾ ਕਲੀਨਿਕਾਂ ਤੇ ਨਿਰਭਰ ਕਿਉਂ ਨਹੀਂ ਕਰਦੇ? ਮੁਹੱਲਾ ਕਲੀਨਿਕ ਨੂੰ ਛੱਡੋ, ਹਸਪੀਟਲ, ਜੇਲ੍ਹ ਦੇ ਵਿੱਚ ਜਿਹੜਾ ਹਸਪੀਟਲ ਹੁੰਦਾ ਡਾਕਟਰ ਚੰਦਰੀ ਸਾਹਿਬ, ਉਸ ਹਸਪੀਟਲ ਦੇ ਵਿੱਚ ਵੀ ਕੁਆਲੀਫਾਈਡ ਡਾਕਟਰ ਹੁੰਦੇ ਆ।
ਜੀ। ਜੀ ਜੀ ਬਿਲਕੁਲ।
ਉੱਥੇ ਹਾਰਟ ਵਗੈਰਾ ਦੇ ਵੀ ਹੁੰਦੇ ਆ। ਜੇ ਉਹ ਡਾਕਟਰ ਮਹਿਸੂਸ ਕਰਦੇ ਆ ਕਿ ਬੰਦੇ ਨੂੰ ਬਾਹਰਲੇ ਟ੍ਰੀਟਮੈਂਟ ਦੀ ਲੋੜ ਹੈ ਤਾਂ ਨਾਲ ਦੀ ਨਾਲ ਰੈਫਰ ਕਰ ਦਿੰਦੇ।
ਹੂੰ ਹੂੰ
ਮੋਰ ਓਵਰ ਕੇਜਰੀਵਾਲ ਸਾਹਿਬ ਸਧਾਰਨ ਵਿਅਕਤੀ ਨਹੀਂ, ਕੇਜਰੀਵਾਲ ਇੱਕ ਸਟੇਟ ਦੇ ਮੁੱਖ ਮੰਤਰੀ ਹੈ।
ਜੀ। ਜੀ।
ਇਹਦੇ ਨਾਲ ਇੱਕ ਪਟੀਸ਼ਨ ਹੋਰ ਸੀ, ਉਹ ਲਾਅ ਦੇ ਇੱਕ ਸਟੂਡੈਂਟ ਨੇ ਦਾਇਰ ਕੀਤੀ ਸੀ ਹਾਈ ਕੋਰਟ ਦੇ ਵਿੱਚ, ਦਿੱਲੀ ਹਾਈ ਕੋਰਟ 'ਚ।
ਹੂੰ ਹੂੰ ਜੀ।
ਉਹਨਾਂ ਨੇ ਡਿਮਾਂਡ ਇਹ ਕੀਤੀ ਸੀ ਜੀ ਕੇਜਰੀਵਾਲ ਨੂੰ ਜਿਹੜਾ ਹੈਗਾ ਰਿਹਾ ਕੀਤਾ ਜਾਵੇ।
ਜੀ।
ਉਹਨੂੰ ਪੁੱਛਿਆ ਅਦਾਲਤ ਨੇ ਵੀ ਭਾਈ ਤੂੰ ਕੌਣ ਹੈ? ਕੇਜਰੀਵਾਲ ਹੋਰਾਂ ਨੇ ਤਾਂ ਪਟੀਸ਼ਨ ਦਾਇਰ ਨਹੀਂ ਕੀਤੀ, ਤੂੰ ਆ ਤੀਜਾ ਬੰਦਾ ਕੌਣ ਹੈ? ਕਹਿੰਦਾ ਜੀ ਮੈਂ ਜਨਹਿਤ ਚ ਕੀਤੀ ਹੈ, ਪਬਲਿਕ ਇੰਟਰਸਟ ਲਿਟੀਗੇਸ਼ਨ।
ਜੀ।
ਉਹ ਕਹਿੰਦੇ ਤੈਨੂੰ ਕੀ ਤਕਲੀਫ ਹੋ ਗਈ? ਕਹਿੰਦਾ ਜੀ ਤਕਲੀਫ ਮੈਨੂੰ ਇਹ ਹੈ, ਉਹਦੇ ਵਕੀਲ ਸਾਹਿਬ ਕਹਿੰਦੇ ਸਾਨੂੰ ਤਕਲੀਫ ਇਹ ਹੈ ਕਿ ਕੇਜਰੀਵਾਲ ਸਾਹਿਬ ਅੰਦਰ ਹੈ, ਲੋਕਾਂ ਦੇ ਕੰਮ ਰੁਕੇ ਪਏ ਹੈ, ਇਲੈਕਟਡ ਮੁੱਖ ਮੰਤਰੀ ਅੰਦਰ ਹੋਵੇ ਉਹ ਕੰਮ ਕਰ ਨਾ ਸਕੇ, ਦੁਨੀਆ ਸਾਡੇ ਤੇ ਸਵਾਲ ਕਰਦੀ ਹੈ।
ਜੀ।
ਇਸ ਕਰਕੇ ਮੇਰੀ ਜਿਹੜੀ ਕੌਂਸ਼ੀਅਸ ਹੈ, ਮੇਰੀ ਜਿਹੜੀ ਜ਼ਮੀਰ ਹੈ, ਉਹ ਕਹਿੰਦੀ ਹੈ ਕਿ ਮੈਂ ਇਸ ਮਾਮਲੇ ਨੂੰ ਚੁਣੌਤੀ ਦੇਵਾਂ ਤੇ ਤੁਸੀਂ ਇਹਨੂੰ ਜਿਹੜਾ ਹੈਗਾ ਜੀ ਇਹਨਾਂ ਨੂੰ ਰਿਹਾਈ ਦਿਓ।
ਜੀ।
ਕੇਜਰੀਵਾਲ ਦੇ ਵਕੀਲ ਨੂੰ ਪੁੱਛਿਆ, ਉਹਨੇ ਕਿਹਾ ਜੀ ਸਾਡੀ ਤਾਂ ਕੋਈ, ਅਸੀਂ ਤਾਂ ਇਸ ਕਿਸਮ ਦੀ ਡਿਮਾਂਡ ਨਹੀਂ ਕੀਤੀ। ਹਾਲਾਂਕਿ ਕੇਜਰੀਵਾਲ ਹੋਰਾਂ ਨੇ ਆਪਣੀ ਗ੍ਰਿਫਤਾਰੀ ਨੂੰ ਜਿਹੜੇ ਉਹਨਾਂ ਦੇ ਦਾ ਰਿਮਾਂਡ ਦਿੱਤਾ ਸੀ ਉਹਨੂੰ ਲੈ ਕੇ ਉਹਨਾਂ ਨੇ ਆਲਰੇਡੀ ਜਿਹੜੀ ਹੈ ਪਹਿਲਾਂ ਇੱਕ ਦਿੱਲੀ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ, ਉਹ ਰੱਦ ਹੋ ਗਈ ਸੀ।
ਜੀ।
ਉਸ ਪਟੀਸ਼ਨ ਦੇ ਖਿਲਾਫ ਉਹ ਸੁਪਰੀਮ ਕੋਰਟ 'ਚ ਗਏ ਹੈ ਔਰ ਸੁਪਰੀਮ ਕੋਰਟ ਦੇ ਵਿੱਚ ਉਹ ਪੈਂਡਿੰਗ ਹੈ। ਪਰ ਅਦਾਲਤ ਨੇ ਇਹਦਾ ਬੜਾ ਸਖਤ ਨੋਟਿਸ ਲਿਆ। ਅਦਾਲਤ ਨੇ ਕਿਹਾ ਕਿ ਪਹਿਲਾਂ ਵੀ ਅਜਿਹੀਆਂ ਕਈ ਜਿਹੜੀਆਂ ਪਟੀਸ਼ਨਾਂ ਰੱਦ ਕੀਤੀਆਂ ਗਈਆਂ, ਇਹਦਾ ਮਤਲਬ ਇਹ ਹੈ ਕਿ ਲੋਕ ਆਪਣੀ ਫੋਕੀ ਸ਼ੋਹਰਤ ਹਾਸਲ ਕਰਨ ਵਾਸਤੇ, ਨਾਂ ਖੱਟਣ ਵਾਸਤੇ, ਪਬਲਿਸਿਟੀ ਖੱਟਣ ਵਾਸਤੇ ਇਸ ਕਿਸਮ ਦੀਆਂ ਪਟੀਸ਼ਨਾਂ ਦਾਇਰ ਕਰਦੇ ਹੈ।
ਜੀ।
ਇਸ ਲਈ ਅਦਾਲਤ ਨੇ ਨਾਲੇ ਉਹ ਪਟੀਸ਼ਨ ਰੱਦ ਕਰਤੀ। ਪਟੀਸ਼ਨ ਰੱਦ ਕਰਨ ਦੇ ਨਾਲ ਹੀ ਉਹਨਾਂ ਨੇ ਉਸ ਪਟੀਸ਼ਨਰ ਨੂੰ ਪਝੱਤਰ ਹਜ਼ਾਰ ਰੁਪਏ ਦਾ ਜਿਹੜਾ ਹਰਜਾਨਾ ਵੀ ਠੋਕਤਾ, ਕੋਸਟ ਪਾਤੀ ਹੈ ਉਹਨਾਂ ਨੂੰ, ਉਹਨਾਂ ਨੂੰ ਹਰਜਾਨਾ ਠੋਕ ਕੇ ਤੁਸੀਂ ਪਝੱਤਰ ਹਜ਼ਾਰ ਰੁਪਏ ਜਮ੍ਹਾਂ ਕਰਵਾਓ।
ਜੀ।
ਅਦਾਲਤ ਦਾ ਸਮਾਂ ਬਰਬਾਦ ਕਰਦੇ ਹੋ ਔਰ ਜੱਜ ਸਾਹਿਬਾਨ ਦਾ ਵੀ ਸਮਾਂ ਬਰਬਾਦ ਹੁੰਦਾ, ਜਿਹੜੇ ਕਿਸੇ ਹੋਰ ਕੇਸ ਵੱਲ ਧਿਆਨ ਦਿੱਤਾ ਜਾਵੇ ਉਹ ਨਹੀਂ ਜਾਂਦਾ। ਮੇਰੇ ਖਿਆਲ ਮੁਤਾਬਕ ਅਦਾਲਤ ਨੇ ਜਿਹੜੀ ਹੈ ਜਿਹੜੀ ਆਮ ਫੋਕੀ ਪਬਲਿਸਿਟੀ ਹਾਸਲ ਕਰਨ ਵਾਸਤੇ ਲੋਕ ਪਟੀਸ਼ਨਾਂ ਦਾਇਰ ਕਰਦੇ ਹੈ, ਉਹਦੇ ਸੰਬੰਧ ਵਿੱਚ ਸੰਬੰਧ ਸੰਬੰਧੀ ਜਿਹੜਾ ਇਹ ਫੈਸਲਾ ਇਹ ਸਲਾਹੁਣਯੋਗ ਹੈ। ਜੀ ਚੰਦੀ ਸਾਹਿਬ।